ਜੈਤਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ।
ਹੇ ਭਾਈ, ਗੁਰੂ ਸਾਹਿਬ ਦੀ ਜਿਹੜੀ ਸਤਸੰਗਤ ਹੈ ਨਾ ਗੁਰਾਂ ਦੀ, ਹਾ ਸਰੂਪ ਨੂੰ ਪ੍ਰਗਟ ਕਰਨ ਵਾਲੀ, ਉਸ ਦੇ ਨਾਲ ਮਿਲਣਾ ਕਰੋ। ਉਹ ਤੋਂ ਸੰਗੋ ਨਾ ਸੰਗਤ ਤੋਂ, ਸੰਗਤ ਦੇ ਸਤਸੰਗੀ ਬਣ ਕਰਕੇ ਗੁਰੂ ਸਾਹਿਬ ਦੀ ਜਿਹੜੀ ਸਤਸੰਗਤ ਹੈ ਉਹਨਾਂ ਦੇ ਨਾਲ ਸੰਗ ਮਿਲਣਾ ਕਰੋ।
ਪੂੰਜੀ ਨਾਮ ਗੁਰਮੁਖ
ਵੇਸਾਹ ਗੁਰਮੁਖਾਂ ਦੀ ਸੰਗਤ ਕਰਕੇ ਪੂੰਜੀ ਸਰਧਾ ਦੁਆਰਾ ਮਹਾਰਾਜ ਦੇ ਨਾਮ ਨੂੰ ਖਰੀਦਣਾ ਕਰੋ।
ਵੇਸਾਹਾ।
ਪੂੰਜੀ ਨਾਮ
ਪੂੰਜੀ ਨਾਮ ਗੁਰਮੁਖ ਵੇਸਾਹਾ।
ਗੁਰਾਂ ਦੇ ਮੁਖ ਦੁਆਰਾ ਨਾਮ ਦੀ ਪੂੰਜੀ ਲੈ ਕੇ ਜਿਹੜਾ ਸਰੂਪਾ ਆਨੰਦ ਹੈ ਇਹ ਫਲ ਦੇ ਤਾਈਂ ਵਸਾਹ ਖਰੀਦਣਾ ਕਰੋ, ਜਾਂ ਸਰਧਾ ਰੂਪੀ ਪੂੰਜੀ ਨਾਲ ਗੁਰਮੁਖੋ ਨਾਮ ਨੂੰ ਵਸਾਹ ਖਰੀਦਣਾ ਕਰੋ।
ਹਰ ਹਰ ਕਿਰਪਾ ਧਾਰ ਮਧਸੂਦਨ।
ਇਉਂ ਬੇਨਤੀ ਕਰੋ, ਹੇ ਮਧੂ ਦੈਂਤ ਨੂੰ ਕੱਟਣ ਵਾਲੇ ਪਰਮੇਸ਼ਰ, ਹੇ ਮਨ ਰੂਪੀ ਹੰਕਾਰ ਦੀ ਨਿਵਰਤੀ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜਿਵੇਂ ਹਰੇਕ ਭਗਤਾਂ ਤੇ ਕੀਤੀ ਹੈ।
ਮਿਲ ਸਤ ਸੰਗ ਉਮਾ ਰਾਮ।
ਰਾਮ ਹੇ ਪਰਮੇਸ਼ਰ, ਆਪਦੀ ਸਤਸੰਗਤ ਨਾਲ ਮਿਲਣ ਦਾ ਸਾਨੂੰ ਉਤਸ਼ਾਹ ਆ ਜਾਵੇ।
ਹਰ ਗੁਣ ਬਾਣੀ ਸਰਵਣ ਸੁਨਾਹਾ।
ਹੇ ਹਰੀ, ਆਪਦੇ ਗੁਣਾਂ ਵਾਲੀ, ਸਰੂਪ ਦੇ ਗਿਆਨ ਵਾਲੀ, ਆਪਦੀ ਪ੍ਰਾਪਤੀ ਵਾਲੇ ਤਤ ਭਾਵਨਾ ਆਦਿਕ ਦੀਨ ਦਿਆਲ ਗੁਣਾਂ ਵਾਲੀ ਬਾਣੀ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਾ ਸੁਣਨਾ ਕਰੀਏ।
ਕਰ ਕਿਰਪਾ ਸਤਿਗੁਰੂ ਮਿਲਾ।
ਹੇ ਪਰਮੇਸ਼ਰ, ਕਿਰਪਾ ਕਰਕੇ ਸਤਿਗੁਰਾਂ ਦੇ ਨਾਲ ਸਾਨੂੰ ਮੇਲ ਦਿਓ,
ਗੁਣ ਗਾਵਹਿ ਗੁਣ ਬੋਲਹਿ ਬਾਣੀ।
ਜਿਸ ਕਰਕੇ ਸਤਿਗੁਰੂ ਮਹਾਰਾਜ ਨਾਲ ਮਿਲ ਕੇ Kirtan ਚ ਪਾ ਕੇ ਗੁਣ ਗਾਈਏ ਤੇ ਫਿਰ ਸੁਤੇ ਸੁਧ ਜੇ ਬਾਣੀ ਬੋਲੀਏ ਤਾਂ ਗੁਣਾਂ ਵਾਲੀ ਬਾਣੀ ਬੋਲੀਏ।
ਹਰ ਗੁਣ ਜਪ ਉਮਾ ਰਾਮ।
ਹੇ ਮਹਾਰਾਜ, ਆਪਦੇ ਗੁਣਾਂ ਦੇ ਜਪਣ ਦਾ ਉਤਸ਼ਾਹ ਹੁੰਦਾ ਹੈ, ਉਤਸ਼ਾਹ ਹੁੰਦਾ ਗੁਣਾਂ ਦੇ ਜਪਣੇ ਕਰਕੇ। ਹੇ ਪਰਮੇਸ਼ਰ,
ਸਭ ਤੀਰਥ ਵਰਤ ਜਗ ਪੁੰਨ ਤੁਲਾਹਾ।
ਸਾਰੇ ਤੀਰਥਾਂ ਦੇ ਫਲ, ਸਾਰੇ ਵਰਤ ਰੱਖਣ ਦੇ ਫਲ, ਜਿੰਨੇ ਪੁੰਨ ਜੱਗ ਆਦਿਕਾਂ ਦੇ, ਜਿੰਨੇ ਪੁੰਨ ਥੜਾ ਬੰਨ ਬੰਨ ਕੇ ਪੁਰਬਾਂ ਦੇ, ਤੇ ਤੋਲਾਹਾ ਤੋਲਣ ਤੋਲ ਆਪਦੇ ਬਰਾਬਰ ਤਰਾਜੂ 'ਚ ਤੋਲ ਕੇ ਆਪਦੇ ਬਰਾਬਰ ਸੋਨਾ ਦੇ ਦੇਣਾ, ਦਾਨ ਕਰ ਦੇਣਾ, ਇਹ ਤੋਲ ਤੋਲ ਕੇ ਇਸ ਪ੍ਰਕਾਰ ਦੇਖੇ ਹੈ।
ਹਰ ਹਰ ਨਾਮ ਨ
ਇਹਨੂੰ ਤੁਲਾ ਦਾਨ ਕਹਿੰਦੇ ਹਨ। ਇਸ ਪ੍ਰਕਾਰ ਦਾਨ ਦੇ ਦੇ ਕੇ
ਹਰ ਹਰ ਨਾਮ ਨ ਪੁਜੈ ਪੁਜਾ।
ਇਹ ਸਾਰੇ ਦਾਨ ਹੇ ਪਰਮੇਸ਼ਰ ਤੇਰੇ ਨਾਮ ਦੇ ਬਰਾਬਰ ਨਹੀਂ ਪੁੱਜਦੇ। ਇਹ ਪੁਜਾ ਕੇ ਵੇਖੇ ਹੈ। ਆਪ ਦਾ ਨਾਮ ਜਿਵੇਂ ਕ੍ਰਿਸ਼ਨ ਜੀ ਦਾ ਸਰੂਪ ਵੀ ਜਦੋਂ ਗੋਪੀਆਂ ਨੂੰ ਤੋਲ ਕੇ ਨਾਰਦ ਨੂੰ ਦਿੱਤਾ ਸੀ, ਨਾਮ ਤੋਂ ਹੌਲਾ ਹੋ ਗਿਆ ਸੀ ਕ੍ਰਿਸ਼ਨ ਦਾ ਸਰੂਪ, ਅਤੇ ਅਵਤਾਰਾਂ ਦੀ ਦੇਹ ਵੀ ਹਲਕੀ ਹੋ ਜਾਂਦੀ ਹੈ, ਤੇ ਨਾਮ ਮਹਾਰਾਜ ਦਾ ਤੁਲਸੀ ਦੇ ਪੱਤੇ ਲਿਖਿਆ ਸੀ ਉਹ ਭਾਰਾ ਹੋ ਗਿਆ ਸੀ। ਇਹ ਨਾਮ ਦੇ ਬਰਾਬਰ ਜੇ ਤੋਲ ਕੇ ਵੇਖੀਏ ਪੁੱਜ ਨਹੀਂ ਸਕਦੇ, ਜੇ ਪੁਜਾਉਣਾ ਕਰੀਏ, ਨਾਮ ਸਭ ਤੋਂ ਸਿਰੋਮਣੀ ਹੈ। ਇਸੇ ਤਰ੍ਹਾਂ ਸਾਰੇ ਤੀਰਥਾਂ ਦੇ ਇਸ਼ਨਾਨ, ਵਰਤ ਆਦਿਕ ਰੱਖਣੇ ਇਕਾਦਸ਼ੀਆਂ ਦੇ, ਤੇ ਯੱਗ ਆਦਿ ਕਰਨੇ, ਤੇ ਪੁੰਨ ਕਿਸੇ ਪਰਬ ਦੇ ਸਮੇਂ ਨੂੰ ਲੈ ਕੇ ਜਾਂ ਆਪਦੇ ਜਨਮ ਵਾਲੇ ਦਿਨ ਨੂੰ ਲੈ ਕੇ, ਇਹ ਸਾਰੇ ਤੋਲ ਕੇ ਵਿਚਾਰ ਕੇ ਵੇਖੇ ਤੁਲਾ ਦਾਨ ਆਦਿਕ।
ਹਰ ਹਰ ਨਾਮ ਨਾ ਪੁਜੈ ਪੁਜਾ।
ਹੇ ਹਰ ਹਰ ਪਰਮੇਸ਼ਰ, ਆਪਦੇ ਨਾਮ ਦੇ ਬਰਾਬਰ ਜੇ ਪੁਜਾਈਏ, ਇਹਨਾਂ ਨੂੰ ਬਰਾਬਰ ਕਰੀਏ, ਨਹੀਂ ਪੁੱਜ ਸਕਦੇ, ਬਰਾਬਰ ਨਹੀਂ ਹੋ ਸਕਦੇ। ਨਾਮ ਸਿਰੋ ਮਨ ਸਰਮ ਹੈ, ਭਗਤ ਰਹੇ ਲਿਵ ਧਾਰ।
ਹਰ ਹਰ ਅਤੁੱਲ ਤੂਲ ਅਤ ਭਾਰੀ।
ਹੇ ਹਰ ਹਰ ਪਰਮੇਸ਼ਰ, ਆਪ ਤੂੰ ਤੋਲਣ ਤੋਂ ਰਹਿਤ ਹੈ, ਮਾਪਣ ਤੋਂ ਰਹਿਤ ਹੈ। ਤੇਰਾ ਤੋਲ ਜਿਹੜਾ ਵਿਚਾਰ ਹੈ ਅਤਿਅੰਤ ਭਾਰੀ ਹੈ। ਇਹ ਤਰਾਜੂ ਕਰਕੇ, ਬੁੱਧੀ ਰੂਪੀ ਤਰਾਜੂ ਕਰਕੇ, ਸ਼ਾਸਤਰ ਪ੍ਰਮਾਣ ਕਰਕੇ ਜੇ ਤੋਲੀਏ ਤੇ ਤੋਲ, ਇਸ ਤੋਲ ਦੇ ਨਾਲੋਂ ਤੂੰ ਅਤੁੱਲ ਹੈ। ਇਹ ਤੋਲਣ ਵਿਚਾਰਨ ਤੋਂ ਭਾਰੀ ਹੈ ਤੇਰਾ ਵਿਚਾਰ, ਮਹਾਰਾਜ ਜਾਣਿਆ ਨਹੀਂ ਜਾਂਦਾ।
ਗੁਰਮਤਿ ਜਪ ਓਮਾ ਰਾਮ।
ਗੁਰਮਤਿ ਦੁਆਰਾ ਉਤਸ਼ਾਹ ਨਾਲ ਤੈਨੂੰ ਜਪਣਾ ਕਰੀਏ। ਹੇ ਪਰਮੇਸ਼ਰ, ਐਸੀ ਕਿਰਪਾ ਕਰੋ, ਐਸਾ ਆਪਦਾ ਨਾਮ ਅੰਮ੍ਰਿਤ ਹੈ।
ਸਭ ਕਰਮ ਧਰਮ ਹਰ ਨਾਮ ਜਪਾ।
ਸਾਰੇ ਉਹਨ ਕਰਮ ਕਰ ਲਏ ਜਿਹਨੇ ਨਿਤ ਨਿਮਿਤਕ ਹੈ, ਸਾਰੇ ਧਰਮ ਜੱਗ ਆਦਿ ਕੋਨ ਕਰ ਲਏ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਹੈ।
ਕਿਲ ਵਿਖ ਮੈਲ ਪਾਪ ਧੋਵਾ।
ਉਹਨਾਂ ਦੇ ਚਾਰ ਪ੍ਰਕਾਰ ਦੇ ਪਾਪ ਵੀ, ਪਾਪਾਂ ਦੀਆਂ ਮੈਲਾਂ ਵੀ, ਪਾਪ ਸ਼ਰਾਬ ਪੀਣੀ, ਗੁਰ ਤਲਪਾ ਗਮਨ ਆਦਿਕ, ਇਹ ਵੀ ਸਾਰੇ ਪਾਪ ਜਿਹੜੇ ਸੀ ਉਹਨਾਂ ਦੇ ਧੋ ਦਿੱਤੇ ਮਹਾਰਾਜ ਦੇ ਨਾਮ ਨੇ।
ਦੀਨ ਦਇਆਲ ਹੋ ਜਨ ਊਪਰ।
ਹੇ ਪਰਮੇਸ਼ਰ, ਗਰੀਬਾਂ ਤੇ ਦਇਆ ਕਰਨ ਵਾਲੇ ਜਨਾਂ ਦੇ ਉੱਪਰ ਦਿਆਲੂ ਹੋਵੋ ਆਪ।
ਨਾਨਕ ਨਾਮ ਓਮਾ ਰਾਮ।
ਸਾਨੂੰ ਗੁਰੂ ਸਾਹਿਬ ਜੀ ਕਹਿੰਦੇ ਆਪਦੇ ਨਾਮ ਦਾ ਉਤਸ਼ਾਹ ਬਣਿਆ ਰਹੇ ਰਾਮ। ਇਹ ਨਾਮ ਦਾ ਉਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਇਹ ਪੰਜ ਅਸਤੋਤਰ ਰੂਪ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤੇ ਹੈ। ਇਹ ਚੌਥੇ ਪਾਤਸ਼ਾਹ ਦੀ ਬਾਣੀ ਇੱਥੇ ਸੰਪੂਰਨ ਹੋਈ ਹੈ। ਅੱਗੇ ਪੰਜਵੇਂ ਪਾਤਸ਼ਾਹ ਦੇ ਸ਼ਬਦ ਚੱਲਣਗੇ।
ਸਭ ਕਰਮ ਧਰਮ ਹਰ ਨਾਮ ਜਪਾ।
ਹਰ ਨਾਮ ਜਪਾਹਾ, ਕਿਲਵਿਖ ਮੈਲ ਪਾਪ ਧੋਵਾਹਾ।
ਕਿਲ ਬਿਖ ਮੈਲ ਪਾਪ ਧੋਵਾ।
ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਉਮਾਹ ਰਾਮ।
ਦੀਨ ਦਇਆਲ ਜਨ ਉਪਰ। ਦੇਹੁ ਨਾਨਕ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।